ਆਹ ਦੇਖੋ, ਸੇਵਾ ਕਰਨ ਵਾਲੀਆਂ ਕੁੜੀਆਂ ਦੇਖੋ ਕਿੰਨੀਆਂ ਚੰਗੀਆਂ ਨੇ ਯਾਰ, ਕਿੰਨੀ ਮਨ ਦੇ ਵਿੱਚ ਸ਼ਰਧਾ ਲੈ ਕੇ ਸੇਵਾ ਕਰ ਰਹੀਆਂ ਨੇ ਯਾਰ, ਮਿੱਠਾ ਜਲ ਛਕਾ ਰਹੀਆਂ ਨੇ ਯਾਰ। ਕਿੰਨੀ ਸ਼ਰਧਾ ਇਸ ਕੁੜੀਆਂ ਦੇ ਵਿੱਚ ਯਾਰ। ਇੱਦਾਂ ਦੀ ਸੇਵਾ ਨਾ ਕਰਮਾਂ ਦੇ ਨਾਲ ਹੀ ਮਿਲਦੀ ਹੈ, ਬਹੁਤ ਘੱਟ ਮਿਲਦੀ ਹੈ ਇਹ ਜਿਹੀ ਸੇਵਾ। ਬਹੁਤ ਹੀ ਸਬੀਲਾਂ ਦੇ ਵਿੱਚ ਦੇਖੋ ਮੁੰਡੇ ਜ਼ਿਆਦਾਤਰ ਸੇਵਾ ਕਰਦੇ ਹੁੰਦੇ ਨੇ। ਆਹ ਦੇਖੋ ਬਈ ਕੁੜੀਆਂ ਦਾ ਹੌਸਲਾ, ਸਬੀਲ ਲਾਈ ਆ ਇਹ ਸਾਰੇ ਨਗਰ ਦੇ ਖਾਤਰ। ਕਿੱਡਾ ਹੌਸਲਾ ਯਾਰ ਇਸ ਕੁੜੀਆਂ ਦਾ ਯਾਰ, ਕਿੰਨਾ ਵਧੀਆ ਕੰਮ ਕੀਤਾ ਯਾਰ। ਇਹਨਾਂ ਧੀਆਂ ਨੂੰ ਦੇਖ ਕੇ ਲੋਕ ਕਿੱਥੋਂ ਪਸੰਦ ਕਰਨਗੇ ਯਾਰ। ਜਿਹੜੀਆਂ ਧੀਆਂ ਲੱਕ ਹਿਲਾਉਂਦੀਆਂ ਨਾ ਰੀਲਾਂ 'ਤੇ, ਉਹਨਾਂ ਨੂੰ ਲੋਕ ਸਪੋਰਟ ਕਰਦੇ ਨੇ ਯਾਰ। ਕੁੜੀਆਂ ਨੇ ਦੇਖੋ ਹਿੰਮਤ ਕਿੰਨੀ ਦਿਖਾਈ ਹੈ ਯਾਰ, ਹਰੇਕ ਦੇ ਲਈ ਠੰਡੇ ਮਿੱਠੇ ਵਾਲੀ ਸਬੀਲ ਲਾਈ ਹੈ ਯਾਰ। ਵਿੱਚ ਲੋਕ ਕਹਿਣਗੇ ਵੀ ਕੁੜੀਆਂ ਨੇ ਸਬੀਲ ਲਾਈ ਯਾਰ। ਬਈ ਇਹ ਵੀ ਹਿੰਮਤ ਤੋਂ ਬਗੈਰ ਕੋਈ ਨਹੀਂ ਲਾ ਸਕਦਾ। ਜਿਹਦੇ ਵਿੱਚ ਹਿੰਮਤ ਹੁੰਦੀ ਹੈ ਨਾ, ਉਹੀ ਇੱਦਾਂ ਦੇ ਕੰਮ ਕਰਦਾ ਗਾ। ਸੇਵਾ ਕਰਨੀ ਬਹੁਤ ਵੱਡਾ ਪੁੰਨ ਹੁੰਦਾ ਗਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸੋ ਜ਼ਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।